ਠੰਡ ਤੁਹਾਡੇ ਉਧਰ ਬਾਈ ਪੂਰੀ ਪਈ ਜਾਂਦੀ ਹੈ?
ਹਾਂ, ਅੱਜ ਠੰਡ ਹੈ।
ਅੱਜ ਠੰਡ ਆ। ਬਰਫ਼ ਵੀ ਪੈਂਦੀ ਹੈ?
ਹਾਂ।
ਮੰਨ ਕੇ ਚੱਲ ਆਪਣੇ ਨਾਲ ਇੱਧਰ ਨਾਲੋਂ ਤਾਂ ਠੰਡ ਘੱਟ ਹੋਣੀ ਉਧਰ।
ਹਾਂ, ਜ਼ਿਆਦਾ ਹੈ।
ਇਹਨਾਂ ਦੇ ਤਾਂ ਬਰਫ਼ ਪੈਂਦੀ ਆ।
ਹਾਂ।
ਇਹਨਾਂ ਦੇ ਤਾਂ ਬਰਫ਼ ਪੈਂਦੀ ਆ।
ਅਬਦੁਲ ਕੇ?
ਇਹ ਤਾਂ ਬਰਫ਼ ਖਾਂਦੇ ਆ।
ਸ਼ਿਕੰਜਵੀ ਬਣਾਉਂਦਾ ਪੀ ਲੈ।
ਤੂੰ ਫਿਰ ਬਾਈ ਜਵਾਕਾਂ ਨੂੰ ਬਾਹਰ ਭੇਜਣਾ ਕਿ?
ਹੋਰ ਪਾ ਦੇ ਬਹੁਤਾ।
ਬਹੁਤ। ਇੱਧਰ ਹੀ ਰੱਖੇਂਗਾ?
ਮੈਂ ਕਹਿੰਦਾ
ਬਾਹਰ ਹੀ ਹੈ।
ਅਬਦੁਲ, ਚਾਹ ਪਈ ਹੈ ਕੱਪ 'ਚ।
ਮੈਂ ਸ਼ੌਕ ਪੁਲਿਸ ਭਰਤੀ ਕਰਾਉਣ ਦੇਖਣਾ।
ਅੱਛਾ।
ਆਹੀ ਕੰਮ ਸਿਖਾਉਣਗੇ ਕੱਪੜਿਆਂ ਦਾ ਹੀ।
ਹੂੰ।
ਇਹਨਾਂ ਤਾਂ ਮੋਦੀ ਹੈਗਾ, ਲਈ ਜਾਓ ਬਾਹਰ।
ਹਾਂ।
ਬਾਹਰੋਂ ਤਾਂ ਲੋਕ ਭੱਜੇ ਆਉਂਦੇ ਆ। ਜਿੱਤ ਕੇ ਨਾਲ ਜਵਾਕ ਆਈ ਗਏ ਬਾਹਰ।
ਮਾਟੇ ਦੇ ਜਵਾਕ ਬਾਹਰੋਂ ਆਏ ਆ।
ਅੱਛਾ।
ਚੌਥੇ ਕੁੜੀ ਆਈ ਹੈ, ਕੱਲ੍ਹ ਮੁੰਡਾ ਆਇਆ।
ਕਿਹੜੇ ਮਾੜੇ?
ਉਹ ਜਿੱਤ ਗਿੱਲ।
ਤੁਹਾਡੇ ਬਾਪੂ ਦੇ ਮਾਪੇ ਦੇ ਪੋਤੇ ਪੜੋਤੇ ਪੜੋਤੇ ਪੜੋਤੇ।
ਪੱਕੀ ਹੋਈ ਉਧਰ।
ਪਤਾ ਨਹੀਂ ਪੱਕੀ ਹੋਈ।
ਹਾਂ, ਨਹੀਂ ਫਿਰ।
ਤਾਂ ਹੀ ਤਾਂ ਐਡੀ ਕੋਠੀ, ਹੋਰ ਕਾਹਦੇ ਨਾਲ ਪਾਈ ਆ? ਕੁੜੀ ਦਾ ਕੱਦ ਤਾਂ ਨਹੀਂ ਬਾਹਲਾ, ਮੁੰਡੇ ਦਾ ਕੱਦ ਤਾਂ ਬਹੁਤ ਆ।
ਮੁੰਡੇ ਦਾ ਬਿਮਾਰ ਦਾ ਹੋਊਗਾ। ਕੀ ਵੀ ਵਿਆਹ ਵੂ ਕਰਨਗੇ ਫਿਰ ਜਵਾਕਾਂ ਦਾ ਹਨਾ? ਬਾਹਰੋਂ ਆਏ ਜਵਾਕਾਂ ਦਾ ਕਰ ਹੀ
ਲੈ ਬਾਈ ਤਾਂ ਆਪ ਕਹਿੰਦਾ ਮੈਂ ਆਪਦੇ ਜਵਾਕਾਂ ਨੂੰ ਬਾਹਰ ਭੇਜਣਾ।
ਇਹ ਨਾ।
ਬਾਹਰੋਂ ਤਾਂ ਲੋਕ
ਆਪਣੇ ਵਾਲਾ ਹਾਲ ਹੀ ਆ ਇਹਨਾਂ ਦੇ ਕਸ਼ਮੀਰ 'ਚ ਵੀ।
ਹਾਂ।
ਹਵਾ ਹੀ ਵੱਜੀ ਪਈ ਹੈ ਜਵਾਕਾਂ ਨੂੰ। ਮੈਨੂੰ ਲੱਗਦਾ ਸਾਡੇ ਨਾਲ ਤੁਹਾਡੇ ਜ਼ਿਆਦੇ ਹੋਊਗਾ।
ਜ਼ਿਆਦਾ।
ਹਵਾ ਵੱਜੀ ਵੀ ਆ ਸਾਰਿਆਂ ਨੂੰ।
ਰੋਟੀ ਖਾ ਕੇ
ਜ਼ਮੀਨ ਦਾ ਕੀ ਰੇਟ ਹੈ ਅਬਦੁਲ ਤੇਰੇ? ਜ਼ਮੀਨ ਦਾ ਕੀ ਰੇਟ ਹੈ? ਜ਼ਮੀਨ ਦਾ ਕੀ ਰੇਟ ਹੈ?
ਕਿੰਨੇ ਲੱਖ ਨੂੰ ਕਿੱਲਾ?
ਜ਼ਮੀਨ?
ਹਾਂ।
ਜ਼ਮੀਨ ਸਾਡੀ ਮਹਿੰਗੀ ਹੈ।
ਕਿੰਨੇ ਪ੍ਰਤੀ ਏਕੜ ਆ?
ਕੀ ਰੇਟ ਹੈ?
ਉਹਦੀ ਜ਼ਮੀਨ ਦੀ ਇਹ ਰੇਟ ਹੈ, ਜਿਹੜੀ ਰੋਡ ਤੇ, ਆਸ ਰੋਡ ਤੇ ਹੈ ਜ਼ਮੀਨ, ਜਿਹੜੀ ਜਿੱਥੇ ਮਕਾਨ ਬਣਦਾ ਹੈ, ਬਸਤੀ ਵਿੱਚ ਹੈਗੀ, ਸ਼ਹਿਰ ਵਿੱਚ, ਉਹ ਤਾਂ ਮਰਲਾ ਲੱਖ ਰੁਪਏ ਨੂੰ ਹੈ।
ਲੱਖ ਨੂੰ ਮਰਲਾ?
ਮਰਲਾ ਹੈ। ਜਿਹੜਾ ਹੋਰ ਥੋੜਾ ਪਿੰਡ ਦੇ ਹਿਸਾਬ ਦੇ ਰੋਡ ਤੇ, ਤਾਂ ਉਹ ਹੈ 12 ਕਨਾਲ, 10 ਕਨਾਲ। ਕਨਾਲ। ਉਹ ਹੋ ਗਿਆ ਸਮਝ 70, 80, 60 ਹਜ਼ਾਰ। 5 ਲੱਖ ਦੀ ਆਮ ਬੇਕਾਰ ਜ਼ਮੀਨ ਹੈ।
ਬਈ ਜਿਵੇਂ
ਕਿੱਲਾ ਕੀ ਰੇਟ ਪੈਂਦਾ ਤੁਹਾਡੇ?
ਆਮ ਬੇਕਾਰ ਜ਼ਮੀਨ?
ਨਹੀਂ ਨਹੀਂ, ਵਧੀਆ ਜ਼ਮੀਨ।
ਵਧੀਆ?
12 5 60, 12 6 12।
ਜਿਵੇਂ ਆਪਣੀ ਸਾਡੀ ਜ਼ਮੀਨ ਹੈ, ਇਸ ਤਰ੍ਹਾਂ ਦੀ ਜ਼ਮੀਨ ਕੀ ਰੇਟ ਦੀ ਹੈ?
ਕਰੋੜ ਦੇ ਆਸ-ਪਾਸ।
ਇੱਕ ਕਿੱਲਾ?
ਹਾਂ ਹਾਂ, ਕਰੋੜ ਦੇ ਆਸ-ਪਾਸ।
ਇੱਕ ਕਿੱਲਾ 1 ਕਰੋੜ ਦੇ ਆਸੇ-ਪਾਸੇ ਆ।
ਜਿਹਦੇ ਵਿੱਚ ਝੋਨਾ ਲੱਗੂਗਾ।
ਜਿਹਦੇ 'ਚ ਝੋਨਾ ਲੱਗੂਗਾ ਤੇ ਜਿਹਦੇ 'ਚ ਬੇਕਾਰ ਆ, ਮੰਨ ਕੇ ਚੱਲ ਵੀ 35-40 ਨੂੰ ਤਾਂ ਹੋਊ ਉਹ, 35-40 ਲੱਖ ਨੂੰ ਕਿੱਲਾ।
ਕਮ ਸੇ ਕਮ ਨਰਮ।
ਹੈਂ?
ਨਰਮ ਆ ਜਿਹੜੀ ਉਹ 35-40 ਲੱਖ ਨੂੰ ਆ।
ਨਰਮੇ ਵਾਲੀ?
ਊਂ ਹੀ ਮਾੜੀ ਹੋਈ।
ਨਰਮ ਜ਼ਮੀਨ ਆ ਜਿਹੜੀ ਬੰਜਰ।
ਤੇ ਜਿਹੜੀ ਜਿਵੇਂ ਆਪਣੀ ਜ਼ਮੀਨ ਹੈ, ਇਹ ਕਰੋੜ ਨੂੰ ਹੈ।
ਤੇ ਹੋਰ।
ਕਿੱਲਾ।
ਹਾਂ, 80-90 ਲੱਖ ਨੂੰ ਕਿੱਲਾ ਨਹੀਂ ਮਿਲਦਾ, ਮਿਲਦਾ ਹੀ
3 ਸਾਲ ਖੜ ਜਾ।
ਹੈਂ?
ਆਪਣੇ 3 ਸਾਲ ਖੜ ਜਾ, 70 ਤੇ ਵੱਜਣ ਵਾਲੀਆਂ ਹੀ ਆ।
ਵੱਜਣ ਵਾਲੀ ਹੈ, 70 ਲੱਖ ਕਿੱਲਾ ਹੋ ਗਿਆ ਪੰਜਾਬ ਮੇਂ।
ਪੀਓ ਚਾਹ ਤੇ ਪਾਇਓ ਰੇਹ ਦਾ ਕੰਮ ਨਿਬੇੜ, ਮੁੜ ਕੇ ਫਿਰ ਪੱਠੇ ਪੁੱਠਿਆਂ ਦਾ ਟਾਈਮ ਹੋ ਜਾਂਦਾ। ਮੈਂ ਵੀ ਲੀੜੇ ਧੋ ਕੇ।
ਰੇਹ ਅਸੀਂ ਪਾਉਣੀ।
ਤੇਰੇ ਕੋਲ ਕਿੰਨੀ ਜ਼ਮੀਨ ਹੈ?
3 ਕਿੱਲੇ।
3 ਕਰੋੜ ਦੀ ਹੋ ਗਈ। 3 ਕਰੋੜ ਦੀ ਹੋ ਗਈ।
ਕਮਾਲ ਹੈ ਕਿ ਨਹੀਂ? 15 ਤਾਰੀਖ ਆਖਰੀ। ਤਾਲੀਮ ਮੈਟ੍ਰਿਕ, 8ਵੀਂ, 10th ਪਾਸ। ਆਪਣੇ ਪਿੰਡ ਹੈ ਇੱਧਰ?
ਹੂੰ।
ਆਪਣੇ ਪਿੰਡ ਅਖੰਡ ਪਾਠ ਹੈ ਇੱਧਰ?
ਮੌੜੀ।
ਲਾਓ ਜਿੱਥੇ ਆਂਦੇ।
ਮੌੜੀ ਡੇਰੇ 'ਚ।
ਆਪਣੀ 4 ਤਰੀਕ ਨੂੰ ਖੁੱਲੂਗਾ ਨਗਰ ਕੀਰਤਨ।
ਕਿਤਨੀ ਨਗਰ ਕੀਰਤਨ ਕਦੋਂ ਹੈ?
3-4 ਤਰੀਕ ਦਾ।
ਮੈਨੂੰ ਕਹੀ ਉਧਰ, ਮੈਂ ਨਹੀਂ ਆਊਂਗਾ ਉਧਰ ਇਧਰ।
ਹਾਂ, ਬਹੁਤ ਟਾਈਮ ਪਿਆ।
ਅੱਜ ਤਾਂ ਪਈ।
ਆ ਮਹੀਨਾ ਪਿਆ ਮੇਰੇ ਹਿਸਾਬ ਨਾਲ ਹਜੇ ਤਾਂ।
ਅੱਜ 12 ਹੋਈ ਹੈ।
ਹੂੰ।
20 22।
ਚਾਰ ਨਗਰ ਕੀਰਤਨ ਮੈਂ ਤਿੰਨ ਨੂੰ ਆਊਂਗਾ, ਹੈ ਨਾ?
ਹਜੇ ਪੱਕਾ ਨਹੀਂ ਪਤਾ ਕਿੱਦੇ ਆ।
ਹਾਂ, ਦੱਸੀ ਮੈਨੂੰ ਦਿਨ ਨੂੰ।
ਮਹੀਨਾ ਪਿਆ ਹਜੇ ਤਾਂ।
ਦਿਨ ਨੂੰ ਲੀੜਾ ਲੈਣਾ ਕੱਲ ਨਗਰ ਕੀਰਤਨ।
ਨਗਰ ਕੀਰਤਨ ਵਾਲੇ ਦਿਨ ਸਾਡੇ ਨਹੀਂ ਹੁੰਦਾ ਇੰਨਾ।
ਹਾਂ, ਲੈ ਲੈਂਦੀ ਬੁੜੀਆਂ।
ਲੈ ਲੈਂਦੇ।
ਲੀੜਾ ਲੈ ਲੈਂਦੀ।
ਨਗਰ ਕੀਰਤਨ ਵਾਲੇ ਦਿਨ ਇੰਨਾ ਹੁੰਦਾ ਹੀ ਨਹੀਂਗਾ, ਨਾ ਹੀ ਬਾਹਲੇ ਘੱਟ ਰਸ਼ ਹੀ ਨਹੀਂ ਹੁੰਦਾ ਸਾਡੇ।
ਘਟ ਗਿਆ ਅੱਗੇ ਸੀਗਾ। ਕੰਮਾਂ ਦਾ ਟਾਈਮ, ਆਪੋ ਆਪਣੇ ਕੰਮਾਂ ਨੂੰ ਵੜ ਜਾਂਦਾ ਅਗਲਾ।
ਜੇ ਕਿਤੇ ਆਪਣੇ ਹੁਣ ਵੋਟਾਂ ਹੁੰਦੀਆਂ, ਹਨਾ, ਇਹਨੂੰ ਪੈਸੇ ਬਹੁਤ ਬਣਨੇ।
ਹਾਂ, ਇਹਨੂੰ ਹਾਂ ਹਾਂ।
ਦੱਸਿਆ ਨਹੀਂ ਤੁਸੀਂ ਮੈਨੂੰ ਵੋਟਾਂ ਦੇ ਟਾਈਮ।
ਦੋ ਵਾਰੀ ਪੈ ਗਈਆਂ, ਦੋ ਵਾਰੀ।
35।
ਹੈ ਤੇ ਹੱਥੋਂ ਹੱਥ ਵਿਕਣੇ ਸੀ ਤੇਰੇ ਲੀੜੇ, ਹੱਥੋਂ ਹੱਥ।
ਪਹਿਲੇ ਅਕਤੂਬਰ ਵਿੱਚ ਹੋਈ ਸੀ ਨਾ?
ਹੂੰ।
ਮੋਦੀ ਦੀ।